ਇਹ ਮੁੰਡਾ ਅੱਜ ਦਾ ਰਿਵਾਜ ਤੇ ਬਜਾਤਾ ਸਹੌਲੀ ਮੰਡੀ ਦੇ ਵਿੱਚ ਸਾਜ਼। ਨਿੱਕਾ ਤੁਹਾਡੀ ਉਲਟ ਗਿਆ ਤੇ ਰਿਵਾਜ ਮੈਥੋਂ ਤਾਂ ਖੜਾ ਰਹਿਣ। ਬਸ ਆ ਭਾਈ ਤੇਰੇ ਮੁੰਡੇ ਨੂੰ ਸ਼ਗਨ ਰਾਜੂ ਵੱਲੋਂ ਚੱਕ ਪੁੱਤ ਓਏ,
ਠੀਕ ਹੈ।
ਰੱਬ ਤੈਨੂੰ ਰਾਜੀ ਰੱਖੇ। ਦੋ ਸਾਲ ਉਮਰ ਮੇਰੀ ਵੀ ਤੈਨੂੰ ਲੱਗ ਜੇ, ਮੈਂ ਤਾਂ ਖਾਈ ਲੜਾਂ। ਕਿਵੇਂ ਜੇ ਲੱਗੂਗਾ ਇਹ?
ਉਹ ਲੱਗੂ ਆਇਆ।
ਨਾ ਗੱਲ ਸੁਣ ਲੈ ਬਾਈ, ਇਸ ਬੱਕਰੀ ਪਿੱਛੇ ਇੱਕ ਹਿੰਡ ਭਗਾਈ ਐ, ਬਹੁਤ ਪਵਾੜੇ ਪਏ ਨੇ, ਪਰ ਬੱਕਰੀ ਤੇਰੀ ਵੇਚ ਕੇ ਦਿਖਾਈ ਅੱਜ। ਸੂਰਮਾ ਇਹ ਬੰਦਾ ਜਿਹੜੇ ਨੇ ਆ ਕੇ ਖਾੜੇ ਚੋਂ ਝੰਡੀ ਪੱਟੀ ਐ। ਹਰੇਕ ਨੂੰ ਬਰੀਡਾਂ ਦਾ ਤੇ ਨਸਲਾਂ ਦਾ ਪਤਾ ਵੀ ਨਹੀਂ, ਉਹੀ ਧਮਾਲੇ ਬੰਨੀ ਫਿਰਦੇ ਨੇ ਪਾਲੀ। ਸਾਰੀ ਉਮਰ 'ਚ ਹਰੇਕ ਪਾਲੀ ਨੂੰ ਪਤੀਲੀ ਮਾਂਜਣ ਦਾ ਵੀ ਪਤਾ ਨਹੀਂ ਵੀ ਪਤੀਲੀ ਕਿਵੇਂ ਮਾਂਜਣੀ ਐ।
ਨਹੀਂ ਪਤਾ ਹੈਗਾ।
ਬੱਕਰੀ ਚਾਰ ਦੇ ਚਾਰ ਦੇ ਦੀ ਉਮਰ ਲੰਘ ਜਾਂਦੀ ਐ। ਬੱਕਰੀ ਦਾ ਐ ਨਹੀਂ ਪਤਾ ਹਰੇਕ ਬੰਦੇ ਨੂੰ ਵੀ ਕਿਵੇਂ ਇਹ ਖਾਊਗੀ, ਕਿਹੜੇ ਟਾਈਮ ਬੈਠੂਗੀ, ਕਿੱਥੇ ਇਹ ਚਰੂ, ਕਿਹੜੇ ਟਾਈਮ, ਕਿਵੇਂ ਬਾਬੂ ਟਕਿਆਉਣਾ, ਕਿਵੇਂ ਦਰੋਗਾ ਟਕਿਆਉਣਾ।
ਹਾਂ ਹਾਂ ਠੀਕ ਹੈ ਜੀ, ਸੱਚ ਹੈ ਜੀ, ਸੱਚ ਹੈ ਜੀ।
ਬਹੁਤੇ ਤਾਂ ਇਹ ਜਿਹੇ ਨੇ ਨਾ ਬਾਬੂ ਦਰੋਗਾ ਨਾਲ ਹੀ ਲੜਦੇ ਫਿਰੀ ਜਾਂਦੇ ਨੇ।
ਹਾਂ ਹਾਂ,
ਇਹ ਨਹੀਂ ਮੈਂ ਕਹਿੰਦਾ, ਭਲੇ ਲੋਕੋ ਗੁੱਸਾ ਨਾ ਕਰਿਓ, ਵੀਡੀਓ ਰਾਹੀਂ ਵੀ ਕਹਿਣਾ ਵੀ ਉਹਨਾਂ ਦੀ ਡਿਊਟੀ ਬਣਦੀ ਹੈ ਆਪਾਂ ਨੂੰ ਰੋਕਣਾ, ਉਹਨਾਂ ਦੇ ਪੌਦੇ ਲਾਉਣੇ ਸਾਡੇ ਚਾਰ ਨੇ ਵੀ ਛੋਟਾ ਪੌਦਾ ਬਚਾਓ ਜਾਂ ਬੜਾ ਹੋ ਗਿਆ ਉਹਨੂੰ ਆਪਾਂ ਦੋ ਚਾਰ ਡਾਣੀਆਂ ਵੱਢ ਕੇ ਤਾਂ ਪਾ ਲਾਂਗੇ, ਕੰਮ ਆਜੂ ਆਪਣੇ। ਤਾਂ ਧੰਨਵਾਦ ਸਾਡੇ ਰਾਜੂ ਜੀ ਦਾ। ਇਹ ਆਇਆ ਲਚਕਾਣੀ ਤੋਂ, ਬੱਕਰੀਆਂ ਦਾ ਪੂਰਾ ਸਟਾਰ ਹੈ, ਪੂਰਾ ਬੱਕਰੀਆਂ ਵਾਲਾ ਹੈ। ਇਹਨੂੰ ਸਾਰੀ ਦੁੱਖ ਦਰਦ ਦੀ ਕਹਾਣੀ ਸੁਣਾਤੀ ਵੀ ਆਹ ਕੁਛ ਲੱਗਿਆ ਹੈ। ਇਹਨੂੰ ਚੈੱਕ ਵੀ ਬੱਕਰੀ ਕਰਾਤੀ ਵੀ ਥਣ ਲੋਕ ਕਹਿੰਦੇ ਨੇ ਛੋਟਾ ਹੈ, ਥਣ ਆਊਗਾ, ਥਣ ਖੜਿਆ ਹੋਇਆ ਨਹੀਂ ਹੈਗਾ। ਅਸੀਂ ਉਹਦੀ ਭੈਣ ਦੇ ਨਾਤੇ ਭੈਣ ਸਮਝ ਕੇ ਵੀ ਜਵਾਕ ਦੀ ਮਾਂ ਹੈ ਨਿਆਣੀ, ਤੜਕੇ ਦੀ ਭੁੱਖੀ ਤੇ ਆਈ ਵਿਚਾਰੀ ਆਈ ਹੈ, ਚਾਹ ਵੀ ਨਹੀਂ ਕੁੜੀ ਨੇ ਪੀਤੀ। ਮੈਂ ਕਹਿੰਦੀ ਭੈਣੇ ਉੱਥੇ ਪਿਆ ਲਿਆਉਣਾ। ਆਹ ਕਿਹੜਾ ਪਿੰਡ ਆ ਵੀ ਉਰੋਂ ਆਏ ਹੋ ਤੁਸੀਂ?
ਸੌਲੀ।
ਭਾਰਸੋਂ ਤੋਂ। ਝੌਰਾਂ ਦੀ ਕੁੜੀ ਹੈ, ਝੌਰਾਂ ਦੀ ਮੁੰਡਾ ਆਪਣੇ ਮਹਿਰਿਆਂ ਦੇ ਪਰਿਵਾਰ ਚੋਂ। ਵੀ ਬਾਈ ਆਪਾਂ ਇਹਨੂੰ ਕਹਿੰਦੇ ਆ ਕੁੜੀ ਨੂੰ ਬੱਕਰੀ ਵੇਚ ਕੇ ਉਹਦੇ ਘਰ ਨੂੰ ਜਾ ਭਾਈ, ਹੁਣ ਮੰਡੀ ਲੱਗ ਚੁੱਕੀ। ਇਹ ਬਾਈ ਕਹਿੰਦਾ ਕਿਸੇ ਨੂੰ ਜੇ ਨਹੀਂ ਗੁੱਸਾ ਗਿੱਲਾ, ਕਿਉਂ ਤੜਕੇ ਦੀ ਟੋਬੇ 'ਚ ਇੱਟ ਸਿੱਧੀ ਐ, ਇਹ ਡੂੰਘੇ ਪਾਣੀ 'ਚ ਗੋਤਾ ਮਾਰ ਕੇ ਇੱਟ ਨੂੰ ਇਹ ਕੱਢਣ ਲੱਗਿਆ ਹੁਣ, ਤੇ ਨਾਲ ਇਹਦੇ ਮੈਂ ਵੀ ਮਾੜਾ ਜਿਹਾ ਸਹਾਰਾ ਲਾਉਣਾ। ਲੈ ਬੱਕਰੀ ਬਾਈ ਸਾਢੇ ਉੱਨੀ ਹਜ਼ਾਰ ਲਾਇਆ ਪ੍ਰੇਮੀ ਦੇ ਚੇਲੇ ਨੇ। ਲੈ ਆ ਲੈ ਬੱਕਰੀ ਵੇਚਤੀ, ਜਿੰਨੇ ਕੁੜੀ ਨੇ ਮੰਗੇ ਨੇ ਮੇਰੀ ਭੈਣ ਨੇ ਵੀਹ ਹਜ਼ਾਰ ਦੀ, ਵੀਹ ਹਜ਼ਾਰ ਦੀ ਹਿੰਡ ਪਕਾਤੀ, ਵੀਹ ਦੀ ਬੱਕਰੀ ਵੇਚਤੀ। ਚੱਕ ਢਾਈ ਮਿੰਟ ਦਾ ਸੌਦਾ ਹੈ। ਇਹ ਗੱਲ ਨੂੰ ਛੱਡ ਹੁਣ, ਬਸ ਸਾਰੇ ਇੱਕੀ ਹੋ ਗਏ, ਸਾਰੇ ਆਪਣੇ ਇਕਤਾਲੀ ਹੋ ਗਏ, ਸਾਰੇ ਬਿਆਲੀ ਹੋ ਗਏ। ਠੀਕ ਹੈ ਗੱਲ? ਜੇ ਕਹਿੰਦਾ ਸਾਰਾ ਜਾਂਦਾ ਦਿਖੇ ਤਾਂ ਅੱਧਾ ਦੇਵੇ ਵੰਡ, ਖਾ ਕੇ ਜਾਈ ਸਹੌਲੀ ਦੀ ਮੰਡੀ ਦੇ ਵਿੱਚ ਘਿਓ ਬੂਰਾ ਤੇ ਖੰਡ।
ਅਰੇ ਰਾਜੂ ਤਾੜੀਆਂ ਲਾਓ।
ਹਾਂ ਪਾਤਾ ਮੈਂ ਇਸ ਨੂੰ ਬੜੇਵਾ ਤੇ ਵੰਡ।
ਚੱਲ ਠੀਕ ਆ, ਹੁਣ ਤਾਂ ਵਧੀਆ ਦੇਖੀ ਹੈ।
ਇਹ ਗੱਲਾਂ ਦੇ ਸਟਾਰ ਆ ਮੈਂ।
ਬਸ ਰਾਜੂ ਰਾਮ ਬਈ।
ਹਾਂ
ਹਾਂ, ਬੱਚਾ ਨਾਲ ਹੀ।
ਬੱਚਾ ਨਾਲੇ ਹੈ ਜੋ ਕਰਿਆ ਉਹ।
ਅੱਲਾ ਬੇਟਾ, ਪੈਸੇ ਦੇ ਤੇਰੇ ਤਾਏ।
ਆ ਜਾ ਭੈਣੇ, ਪੈਸੇ ਗਿਣ ਕੇ ਦੇਵਾਂ ਤੈਨੂੰ। ਅੱਛਾ
ਮੈਂ ਤਾਂ ਘੁੰਮਦਾ ਘੁੰਮਦਾ ਆ ਗਿਆ ਜੀ।
ਕੋਈ ਨਹੀਂ, ਚੱਲ ਵੀਡੀਓ ਤੋਂ ਕੁੜੀ ਡਰਦੀ ਹੈ। ਨਾ ਨਾ ਕੋਈ ਨਹੀਂ, ਰਹਿਣ ਦੇ, ਉਧਰ ਹੀ ਹੈ।
ਵੀਹ ਦੇਣਾ।
ਇੱਕ ਇਹ ਤੋਂ
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ ਸਰਪੰਚਾ, ਕੋਈ ਨਹੀਂ।
ਇੱਕ Raju ਕਹੇ ਜਾਨਵਰ ਹੋਰ ਲੈ ਦੇ।
ਹਾਂ,
ਲਿਆ ਫਿਰ ਭੈਣੇ, ਉਰੇ ਆ ਜਾ ਫਿਰ, ਕੀ ਸੰਗਦੀ ਐ? ਆ ਜਾ ਆ ਜਾ ਆ ਜਾ ਆ ਜਾ ਭਾਈ, ਆ ਜਾ, ਆ ਜਾ ਪੁੱਤ।
ਇਹ ਬੱਚੇ ਦਾ ਹੀ ਆ ਸਾਰਾ।
ਫੜਾ ਦੋ, ਜੇ ਜਵਾਕ ਮਿਲਦੇ ਨੇ ਕਿਤੇ।
ਓਏ ਨਾ ਜਵਾਕਾਂ ਨੂੰ ਤਾਂ ਦੁਨੀਆ ਰੋਂਦੀ ਫਿਰਦੀ ਐ, ਇਹ ਜਵਾਕ ਕਿੱਥੇ ਧਰੇ ਪਏ ਨੇ, ਇਹਨਾਂ ਦੇ ਮਾਰੇ ਫਿਰਦੇ ਆ ਵਿਚਾਰਿਆਂ ਦੇ।
ਨਾ ਨਾ ਹਾਂ।
ਪੈਸੇ ਨਹੀਂ ਬਣਾਵਾਂ ਇਹ ਨਹੀਂ।
ਹਾਂ
ਕੀ ਨਾਂ ਆ ਬਈ ਇਹਦਾ? ਰਾਜੂ ਨੂੰ ਦੱਸ।
ਇਹ ਅੱਜ ਦਾ ਰਿਵਾਜ, ਇਹ ਮੁੰਡਾ ਅੱਜ ਦਾ ਰਿਵਾਜ ਤੇ ਬਜਾਤਾ ਸਹੌਲੀ ਮੰਡੀ ਦੇ ਵਿੱਚ ਸਾਜ਼।
ਆਈ ਸ਼ਾਬਾਸ਼, ਰੋਣਾ ਨਹੀਂ, ਹੱਸ ਕੇ ਦਿਖਾ ਦੇ, ਹੱਸ ਕੇ ਦਿਖਾ ਦੇ।
ਇਹਦਾ ਨਾਂ ਲੈ ਗੁਰਬਾਜ, ਗੁਰਬਾਜ ਬਈ, ਗੁਰਨਿਵਾਜ।
ਆਈ ਸ਼ਾਬਾਸ਼।
ਪੈਸੇ ਗਣ ਬਾਈ।
ਲਿਆਓ ਜੀ, ਲਿਆਓ ਜੀ, ਲੈ ਭਾਈ ਪੈਸੇ।
ਆ ਪੈਸੇ ਫੜ ਲਾ। ਨਿੱਕੇ ਜਿਹੇ ਜਵਾਕ ਨੇ ਵੇਚੀ ਬੱਕਰੀ।
ਆਹਾ ਹਾ ਨਿੱਕਾ ਤੁਹਾਡੀ ਉਲਟ ਗਿਆ ਤੇ ਰਿਵਾਜ ਮੈਥੋਂ ਤਾਂ ਖੜਾ ਰਹਿਣ ਦੇ। ਬਸ ਬਸ ਗੇੜਾ ਖਾ ਗਿਆ ਦੀ ਪਿੱਛੇ ਫੜੀ ਹੈ ਜਵਾ ਤੁਹਾਡੇ।
ਤਿੰਨ,
ਕੋਈ ਨਹੀਂ, ਕੋਈ ਨੀ, ਡਰ ਗਿਆ, ਐਂ ਗੇੜਾ ਖਾ ਗਿਆ।
ਚਾਰ, ਪੰਜ, ਛੇ,
ਛੇ ਸੱਤ ਅੱਠ ਨੌ, ਖੜ ਜਾ ਬੇਟੇ, ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ
ਚੱਲੀ ਜਾਂਦਾ ਸਾਰੇ। ਪੈਸੇ ਫੜ ਲਾ।
ਨਹੀਂ।
ਵੀਹ।
ਵੀਹ ਹਜ਼ਾਰ ਹੈ ਬਾਈ। ਖੜ ਜਾ, ਇਹ ਸਾਈ ਇਹਦੀ ਰਾਜੂ ਦੀ
ਬਸ ਤੂੰ ਰੱਖ ਰੱਖ ਮੇਰੀ ਆ। ਚੱਲ ਰੱਖ ਲੈ, ਤੈਂ ਰੱਖਣੀ ਆ, ਫੜਾ ਤਾਂ।
ਪਿੱਛੋਂ ਲਵਾਂਗੇ ਖੁਸ਼ ਹੋ ਕੇ, ਐ ਧੱਕੇ ਨਾਲ ਨਹੀਂ ਲੈਂਦੇ, ਸਾਗਨ ਲਾਉਂ ਖੁਸ਼ੀ ਦਾ।
ਹਾਂ, ਪਿਆਰ ਨਾਲ। ਹਾਂ, ਪਿਆਰ।
ਲੈ ਬੇਟੇ ਗਿਣੋ ਦੋਏ ਬਾਪ ਪੁੱਤ ਰੁਪਈਏ।
ਆ ਕੁੜੀ ਦਾ ਮੁੰਡਾ ਫੜ ਲਾ ਤੂੰ।
ਕੋਈ ਨਹੀਂ, ਖੜਾ ਰਹਿੰਦੇ।
ਇਹ ਤੋਂ
ਐ ਧੁੱਲੀ ਮਾਰਦਾ ਇਹ, ਧੁੱਲੀ ਮਾਰਦਾ।
ਉਹ ਕੁੜੀ ਨੂੰ ਫੜਾ ਦੇ।
ਕਹਿ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ। ਵੀਹ ਹੋ ਗਏ ਜੀ। ਖੜ ਜਾ ਹੁਣ ਮਾੜਾ ਜਿਹਾ, ਦੋ ਮਿੰਟ ਖੜ ਜਾ।
ਇਹ ਪਤਾ ਨਹੀਂ ਜ਼ਿੰਦਗੀ ਕੈਦ ਨਾ ਦੀ ਹੈ ਭਰਾਵਾ, ਦੁਨੀਆ ਯਾਦ ਤਾਂ ਕਰੂਗੀ। ਆ ਭਾਈ ਤੇਰੇ ਮੁੰਡੇ ਨੂੰ ਸ਼ਗਨ ਰਾਜੂ ਵੱਲੋਂ, ਚੱਕ ਪੁੱਤ ਓਏ।
ਠੀਕ ਹੈ।
ਹਾਲਾ।
ਹਾਲਾ ਚੀਜੀ ਖਾਈ।
ਰੱਬ ਤੈਨੂੰ ਰਾਜੀ ਰੱਖੇ, ਦੋ ਸਾਲ ਉਮਰ ਮੇਰੀ ਵੀ ਤੈਨੂੰ ਲੱਗ ਜੇ, ਮੈਂ ਤਾਂ ਖਾਈ ਖੜਾ।
ਹਾਂ ਹਾਂ
ਤੇਰੇ ਸਦਕੇ।
ਹਾਂ, ਕੁਛ ਨਹੀਂ ਹੁੰਦਾ।
ਪੱਕੜ ਹੋ ਗਿਆ ਹੁੰਦਾ ਇਹ ਤਾਂ, ਪੱਕੜ ਹੋ ਗਿਆ ਉਹ ਕੁੰਡੀ ਚੜੀ ਜਾਂਦੀ ਹੈ।
ਚਲੋ।
ਆ ਲਿਖਿਆਈ ਵੀ ਭਾਈ ਲਿਖਿਆ ਆਪ ਦੀ ਆਪਦੀ ਕਰਾ ਕੇ ਉੱਥੇ।
ਸ਼ੱਕ ਭਾਈ। ਇਹ ਭਾਈ ਇਹਨੂੰ ਛੋੜ ਜੋ ਮਰਜ਼ੀ ਕਰਦੇ ਖੁਰਮੋਕਲਾ, ਕਿਉਂ ਇਹ ਬੰਦੇ ਨੇ ਸੂਰਮਾ ਗਤੀ ਕਰੀ ਹੈ। ਤੜਕੇ ਦੇ ਨੇ ਨਾ ਡੱਬ ਖੜੱਬੀਆਂ ਕਰਦੇ ਤੇ ਲੋਕ ਗੱਲਾਂ।
ਨਾ ਚਲੋ ਸੂਰਮਾ ਗਤੀ ਗੱਲ।
ਹਾਂ ਹਾਂ ਹਾਂ, ਵੀ ਬੱਕਰੀ।
ਮੈਂ ਡਰਦਾ ਕਿਸੇ ਤੋਂ ਨਹੀਂ, ਡੱਬ ਖੜੱਬੀਆਂ ਗੱਲਾਂ ਨਾ ਕਰਿਆ ਕਰੋ, ਭਾਅ ਦਾ ਭਾਅ ਲਾਇਆ ਕਰੋ ਮਿੱਠੂ, ਬਾਜ਼ਾਰ ਦਾ ਬਾਜ਼ਾਰ।
ਹਾਂ।
ਹਾਂ।
ਆਪਾਂ ਨੇ ਮੰਡੀਆਂ ਚਲਾਉਣੀਆਂ ਨੇ, ਮੰਡੀਆਂ ਦਾ ਸਤਿਕਾਰ ਕਰਨਾ, ਆਪਾਂ ਲੋਕਾਂ ਦਾ ਮਾਲ ਵੇਚਣਾ। ਕਿਉਂ ਪ੍ਰੇਮੀਆਂ? ਭਾਅ ਨਾਲ ਲਓ, ਭਾਅ ਨਾਲ ਵੇਚੋ। ਉਹ ਸਾਡੀ ਭੈਣ ਹੈ, ਧੀ ਹੈ ਸਭ ਦੀ, ਵੀ ਚਲੋ ਜੀ ਆਇਆਂ ਮੰਡੀ ਦੇ ਵਿੱਚ ਆਈ ਹੈ। ਨਹੀਂ ਅੱਜ ਕੱਲ ਧੀਆਂ ਨੂੰ ਤਾਂ ਕੋਈ ਦਰ ਤੋਂ ਬਾਹਰ ਨਹੀਂ ਨਿਕਲਣ ਹੁੰਦਾ। ਬਹੁਤ ਸਿਆਣੀ ਕੁੜੀ ਹੈ, ਇੱਜ਼ਤ ਵਾਲੀ ਕੁੜੀ ਹੈ। ਧੰਨਵਾਦ ਮੇਰੀ ਭੈਣ ਦਾ। ਸਤਿ ਸ੍ਰੀ ਅਕਾਲ ਸਾਰੇ।